ਭਾਈ ਜੀ, ਕੀ ਨਾਮ ਆ ਜੀ?
ਸਫੀ ਮੁਹੰਮਦ ਹੈ ਜੀ।
ਅਹ ਮੁਹੰਮਦ ਸਾਹਿਬ, ਕਿਵੇਂ ਦੇਖਦੇ ਹੋ ਸੰਗਰੂਰ 'ਚ nagarkirtan ਆਇਆ ਤੇ ਤੁਹਾਡੇ ਵੱਲੋਂ ਸਰੋਪੇ ਪਾ ਕੇ ਪੰਜ ਪਿਆਰਿਆਂ ਦਾ ਉਹਨਾਂ ਦਾ ਸਤਿਕਾਰ ਕੀਤਾ ਗਿਆ?
ਦੇਖੋ ਜੀ, ਅਸੀਂ ਬਹੁਤ ਹੀ ਸੰਗਰੂਰ ਵਾਲੇ, ਸਾਰੇ ਸੰਗਰੂਰ ਨਿਵਾਸੀ ਬਹੁਤ ਹੀ ਭਾਗਾਂ ਵਾਲੇ ਨੇ ਕਿ ਜਿਹੜਾ ਅੱਜ ਇਹ ਇਤਿਹਾਸਕ nagarkirtan ਸੰਗਰੂਰ ਦੇ ਵਿੱਚ ਦੀ ਗੁਜ਼ਰ ਰਿਹਾ। ਔਰ ਦੂਜੀ ਗੱਲ ਜੇ ਅਸੀਂ ਕਰੀਏ ਕਿ ਜਿਸ ਤਰ੍ਹਾਂ ਕੁਝ ਰਾਜਨੀਤਿਕ ਪਾਰਟੀਆਂ ਆਪਸ ਦੇ ਵਿੱਚ ਫੁੱਟ ਪਾਉਣ ਦੀ ਰਾਜਨੀਤੀ ਕਰਦੀਆਂ ਨੇ, ਕਿ ਇੱਕ ਜਿਹੜੀ ਕਹਾਵਤ ਬਣੀ ਹੋਈ ਹੈ ਕਿ ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਦੇ ਵਿੱਚ ਨੇ ਸਾਰੇ ਭਾਈ ਭਾਈ, ਮੈਂ ਕਹਿਣਾ ਉਹ ਜੇ ਕਿਸੇ ਨੇ ਦੇਖਣਾ ਇਹ ਜਿਹੜਾ ਮੁਹਾਵਰਾ ਸੱਚ ਹੁੰਦਾ ਤਾਂ ਉਹ ਪੰਜਾਬ ਦੀ ਧਰਤੀ ਦੇ ਉੱਪਰ ਦੇਖ ਸਕਦਾ ਕਿ ਇੱਥੇ ਜਿਹੜੇ ਵੀ ਸਾਰੇ ਧਰਮਾਂ ਦੇ ਲੋਕ ਨੇ ਆਪਸ ਦੇ ਵਿੱਚ ਇੱਕ ਨੇ ਔਰ ਇੱਕ ਹੀ ਰਹਿਣਗੇ ਜੀ।
ਭਾਈ ਜੀ, ਕੀ ਨਾਮ ਆ ਜੀ?
ਸਫੀ ਮੁਹੰਮਦ ਹੈ ਜੀ।
ਅਹ ਮੁਹੰਮਦ ਸਾਹਿਬ, ਕਿਵੇਂ ਦੇਖਦੇ ਹੋ ਸੰਗਰੂਰ 'ਚ nagarkirtan ਆਇਆ ਤੇ ਤੁਹਾਡੇ ਵੱਲੋਂ ਸਰੋਪੇ ਪਾ ਕੇ ਪੰਜ ਪਿਆਰਿਆਂ ਦਾ ਉਹਨਾਂ ਦਾ ਸਤਿਕਾਰ ਕੀਤਾ ਗਿਆ?
ਦੇਖੋ ਜੀ, ਅਸੀਂ ਬਹੁਤ ਹੀ ਸੰਗਰੂਰ ਵਾਲੇ, ਸਾਰੇ ਸੰਗਰੂਰ ਨਿਵਾਸੀ ਬਹੁਤ ਹੀ ਭਾਗਾਂ ਵਾਲੇ ਨੇ ਕਿ ਜਿਹੜਾ ਅੱਜ ਇਹ ਇਤਿਹਾਸਕ nagarkirtan ਸੰਗਰੂਰ ਦੇ ਵਿੱਚ ਦੀ ਗੁਜ਼ਰ ਰਿਹਾ। ਔਰ ਦੂਜੀ ਗੱਲ ਜੇ ਅਸੀਂ ਕਰੀਏ ਕਿ ਜਿਸ ਤਰ੍ਹਾਂ ਕੁਝ ਰਾਜਨੀਤਿਕ ਪਾਰਟੀਆਂ ਆਪਸ ਦੇ ਵਿੱਚ ਫੁੱਟ ਪਾਉਣ ਦੀ ਰਾਜਨੀਤੀ ਕਰਦੀਆਂ ਨੇ, ਕਿ ਇੱਕ ਜਿਹੜੀ ਕਹਾਵਤ ਬਣੀ ਹੋਈ ਹੈ ਕਿ ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਦੇ ਵਿੱਚ ਨੇ ਸਾਰੇ ਭਾਈ ਭਾਈ, ਮੈਂ ਕਹਿਣਾ ਉਹ ਜੇ ਕਿਸੇ ਨੇ ਦੇਖਣਾ ਇਹ ਜਿਹੜਾ ਮੁਹਾਵਰਾ ਸੱਚ ਹੁੰਦਾ ਤਾਂ ਉਹ ਪੰਜਾਬ ਦੀ ਧਰਤੀ ਦੇ ਉੱਪਰ ਦੇਖ ਸਕਦਾ ਕਿ ਇੱਥੇ ਜਿਹੜੇ ਵੀ ਸਾਰੇ ਧਰਮਾਂ ਦੇ ਲੋਕ ਨੇ ਆਪਸ ਦੇ ਵਿੱਚ ਇੱਕ ਨੇ ਔਰ ਇੱਕ ਹੀ ਰਹਿਣਗੇ ਜੀ।
ਭਾਈ ਜੀ, ਕੀ ਨਾਮ ਆ ਜੀ?
ਸਫੀ ਮੁਹੰਮਦ ਹੈ ਜੀ।
ਅਹ ਮੁਹੰਮਦ ਸਾਹਿਬ, ਕਿਵੇਂ ਦੇਖਦੇ ਹੋ ਸੰਗਰੂਰ 'ਚ nagarkirtan ਆਇਆ ਤੇ ਤੁਹਾਡੇ ਵੱਲੋਂ ਸਰੋਪੇ ਪਾ ਕੇ ਪੰਜ ਪਿਆਰਿਆਂ ਦਾ ਉਹਨਾਂ ਦਾ ਸਤਿਕਾਰ ਕੀਤਾ ਗਿਆ?
ਦੇਖੋ ਜੀ, ਅਸੀਂ ਬਹੁਤ ਹੀ ਸੰਗਰੂਰ ਵਾਲੇ, ਸਾਰੇ ਸੰਗਰੂਰ ਨਿਵਾਸੀ ਬਹੁਤ ਹੀ ਭਾਗਾਂ ਵਾਲੇ ਨੇ ਕਿ ਜਿਹੜਾ ਅੱਜ ਇਹ ਇਤਿਹਾਸਕ nagarkirtan ਸੰਗਰੂਰ ਦੇ ਵਿੱਚ ਦੀ ਗੁਜ਼ਰ ਰਿਹਾ। ਔਰ ਦੂਜੀ ਗੱਲ ਜੇ ਅਸੀਂ ਕਰੀਏ ਕਿ ਜਿਸ ਤਰ੍ਹਾਂ ਕੁਝ ਰਾਜਨੀਤਿਕ ਪਾਰਟੀਆਂ ਆਪਸ ਦੇ ਵਿੱਚ ਫੁੱਟ ਪਾਉਣ ਦੀ ਰਾਜਨੀਤੀ ਕਰਦੀਆਂ ਨੇ, ਕਿ ਇੱਕ ਜਿਹੜੀ ਕਹਾਵਤ ਬਣੀ ਹੋਈ ਹੈ ਕਿ ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਦੇ ਵਿੱਚ ਨੇ ਸਾਰੇ ਭਾਈ ਭਾਈ, ਮੈਂ ਕਹਿਣਾ ਉਹ ਜੇ ਕਿਸੇ ਨੇ ਦੇਖਣਾ ਇਹ ਜਿਹੜਾ ਮੁਹਾਵਰਾ ਸੱਚ ਹੁੰਦਾ ਤਾਂ ਉਹ ਪੰਜਾਬ ਦੀ ਧਰਤੀ ਦੇ ਉੱਪਰ ਦੇਖ ਸਕਦਾ ਕਿ ਇੱਥੇ ਜਿਹੜੇ ਵੀ ਸਾਰੇ ਧਰਮਾਂ ਦੇ ਲੋਕ ਨੇ ਆਪਸ ਦੇ ਵਿੱਚ ਇੱਕ ਨੇ ਔਰ ਇੱਕ ਹੀ ਰਹਿਣਗੇ ਜੀ।